ਸਭ ਨੂੰ ਸਤਿ ਸ਼੍ਰੀ ਅਕਾਲ ਜੀ। J D ਅੱਠ ਸੌ ਤੇਰਾਂ ਵਿੱਚ ਸਭ ਦਾ welcome. ਤੁਸੀਂ ਦੇਖ ਸਕਦੇ ਹੋ, ਭਾਰੀ ਮਾਤਰਾ ਦੇ ਵਿੱਚ ਬਰਫ਼ ਪੈ ਰਹੀ ਆ। ਦੇਖ ਸਕਦੇ ਹੋ, ਢੇਰ ਲੱਗੇ ਹੋਏ ਨੇ ਪੂਰੇ, ਕਿਉਂਕਿ ਪਾਰਕਿੰਗ ਦੇ ਵਿੱਚੋਂ ਗੱਡੀਆਂ ਕੱਢਣ ਲਈ ਬਰਫ਼ ਹਟਾਉਣੀ ਪੈਂਦੀ ਆ। ਕੁਝ ਦਿਨ ਹਲਕੀ ਬਰਫ਼ਬਾਰੀ ਰੁਕ ਰੁਕ ਕੇ, ਕਦੇ ਰੁਕ ਗਈ, ਕਦੇ ਹਲਕੀ ਹੋ ਗਈ, ਪੈਂਦੀ ਰਹੀ, ਪਰ ਅੱਜ ਦੋ ਕੁ ਘੰਟਿਆਂ ਤੋਂ ਬਹੁਤ ਹੀ ਭਾਰੀ ਮਾਤਰਾ ਦੇ ਵਿੱਚ ਬਰਫ਼ ਪੈ ਰਹੀ ਆ। ਇਹ ਦੇਖ ਸਕਦੇ ਹੋ ਤੁਸੀਂ, ਸਾਹਮਣੇ ਦੇਖੋ ਢੇਰ ਲੱਗੇ ਹੋਏ ਨੇ, ਕਿਉਂਕਿ ਇੱਥੇ ਪ੍ਰਸ਼ਾਸਨ ਵੱਲੋਂ ਸਾਈਡਾਂ ਤੇ ਹਟਾ ਦਿੱਤੀ ਜਾਂਦੀ ਆ ਬਰਫ਼। ਇਹ ਸੜਕ ਤੋਂ ਹਟਾ ਕੇ ਸਾਈਡ ਤੇ ਕੀਤੀ ਹੋਈ ਹੈ। ਦੇਖੋ ਢੇਰ ਲੱਗੇ ਨੇ। ਭਾਰੀ ਬਰਫ਼ਬਾਰੀ ਹੋ ਰਹੀ ਆ। ਦੇਖੋ ਬਰਫ਼ ਦੇ ਢੇਰ ਲੱਗੇ ਹੋਏ ਨੇ ਪੂਰੇ। ਇਹ ਹੈ ਜੀ ਸਨੋਫਾਲ ਉਨਟਾਰੀਓ ਕੈਨੇਡਾ। ਜਿੰਨੀ ਮਰਜ਼ੀ ਬਰਫ਼ ਪੈਂਦੀ ਹੈ, ਰੁਕਦਾ ਕੁਝ ਨਹੀਂ ਇੱਥੇ। ਜਨ ਜੀਵਨ ਆਮ ਦੀ ਤਰ੍ਹਾਂ ਚੱਲਦਾ ਰਹਿੰਦਾ। ਕਿਉਂਕਿ ਇੱਧਰ ਦੇ ਲੋਕ ਇੱਦਾਂ ਦੇ ਮਾਹੌਲ ਦੇ ਵਿੱਚ ਹੀ ਪੈਦਾ ਹੋਏ, ਵੱਡੇ ਹੋਏ, ਪਰ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਬਰਫ਼ ਪੈ ਰਹੀ ਆ ਜਾਂ ਮੌਸਮ ਸਾਫ਼ ਆ। ਗੱਡੀਆਂ ਚੱਲਦੀਆਂ ਰਹਿੰਦੀਆਂ ਤੇ ਸੜਕਾਂ ਪ੍ਰਸ਼ਾਸਨ ਸਾਫ਼ ਕਰ ਦਿੰਦਾ। ਦੇਖੋ ਗੱਡੀਆਂ ਦੇ ਉੱਪਰ ਬਰਫ਼ ਜੰਮੀ ਹੋਈ ਆ। ਇਹ ਦੇਖ ਸਕਦੇ ਹੋ ਜੀ, ਸੜਕ ਦੇ ਉੱਪਰ ਵੀ ਪੰਜ ਪੰਜ ਛੇ ਛੇ ਇੰਚ ਚੜ੍ਹ ਗਈ ਆ ਇੱਕ ਦੋ ਘੰਟਿਆਂ ਦੇ ਵਿੱਚ ਵਿੱਚ ਹੀ। ਅੱਜ ਜਿੱਥੇ ਲੋਕਾਂ ਨੇ ਗੱਡੀਆਂ ਖੜੀਆਂ ਕਰਨੀਆਂ ਹੁੰਦੀਆਂ, ਪਾਰਕਿੰਗ ਤੋਂ ਹਟਾਈ ਹੁੰਦੀ ਹੈ ਸਾਈਡ ਤੇ, ਦੇਖੋ ਢੇਰ ਲੱਗਿਆ ਹੋਇਆ। ਦੁਬਾਰਾ ਫਿਰ ਪਾਰਕਿੰਗ ਵਾਲੀ ਜਗ੍ਹਾ ਤੇ ਚਾਰ ਚਾਰ ਪੰਜ ਪੰਜ ਇੰਚ ਬਰਫ਼ ਚੜ੍ਹ ਗਈ ਆ।
ਭਾਰੀ ਬਰਫ਼ਬਾਰੀ ਹੋ ਰਹੀ ਆ। ਇਹ ਤੁਸੀਂ ਦੇਖ ਰਹੇ ਹੋ ਜੀ ਕੈਨੇਡਾ ਦੇ ਟੋਰਾਂਟੋ ਸ਼ਹਿਰ ਦੇ ਨਾਰਥ ਯਾਰਕ ਏਰੀਏ ਵਿੱਚ ਭਾਰੀ ਬਰਫ਼ਬਾਰੀ। ਇਹ ਰਾਤ ਦੇ ਸਮੇਂ ਮੈਂ ਵੀਡੀਓ ਬਣਾ ਰਿਹਾ। ਇਹ ਦੇਖੋ ਜੀ ਕਿੱਦਾਂ ਬਰਫ਼ ਦੇ ਢੇਰ ਲੱਗੇ ਹੋਏ ਨੇ। ਇਹ ਡੇਢ ਦੋ ਘੰਟੇ ਤੋਂ ਸ਼ੁਰੂ ਹੋਈ ਹੈ ਭਾਰੀ ਬਰਫ਼ਬਾਰੀ। ਇਹ ਅਗਲੇ ਦਿਨ ਦੁਪਹਿਰ ਦਾ ਵੀਡੀਓ ਹੈ, ਦੂਸਰੇ ਦਿਨ ਰਾਤ ਦੋ ਤਿੰਨ ਘੰਟੇ ਬਰਫ਼ਬਾਰੀ ਹੋਣ ਤੋਂ ਬਾਅਦ ਬੰਦ ਹੋ ਗਈ ਸੀ। ਅ- ਅਗਲੇ ਦਿਨ ਦੁਪਹਿਰੇ ਇੱਕ ਵਜੇ ਦੀ ਵੀਡੀਓ ਹੈ। ਦੇਖੋ, ਸੜਕਾਂ ਤੋਂ ਕਮੇਟੀ ਨੇ ਸਾਫ਼ ਕਰ ਦਿੱਤੀ ਹੋਈ ਹੈ ਬਰਫ਼। ਸਾਈਡਾਂ ਤੇ ਦੇਖੋ, ਇਹ ਹਾਲਤ ਹੁੰਦੀ ਆ ਬਰਫ਼ ਦੀ। ਇਹ ਤੁਹਾਨੂੰ ਦਿਖਾਈ ਜੀ ਟੋਰਾਂਟੋ ਉਨਟਾਰੀਓ ਵਿੱਚ ਬਰਫ਼ਬਾਰੀ। ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ।